ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਂਦੇ ਆ ਜੀ ਡਿਜ਼ਾਈਨ ਆਪਾਂ। ਇਹ ਆਪਾਂ ਸਿਲਾਈ ਤੇ ਸਤਾਰਾਂ ਕੁੰਡੇ ਲਏ ਨੇ ਜੀ। ਹੁਣ ਆਪਾਂ ਸਿੱਧੀ ਸਿਲਾਈ ਪਾਵਾਂਗੇ ਜੀ ਪੂਰੀ। ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਜੀ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ। ਪੁੱਠੇ ਸਿੱਧੇ ਕੁੰਡਿਆਂ ਦੀ ਡਿਜਾਇਨ ਹੈ ਜੀ। ਬਹੁਤ ਸੋਹਣਾ ਲੱਗਦਾ ਜੀ ਬਣ ਕੇ। ਸਿੱਧੀ ਸਿਲਾਈ ਪਾ ਲਈ ਜੀ ਆਪਾਂ ਨੇ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਸਾਰੀ ਪੁੱਠੀ ਬਣਾਵਾਂਗੇ ਜੀ। ਸਾਰੀ ਸਿਲਾਈ ਆਪਾਂ ਪੁੱਠੀ ਬਣਾਵਾਂਗੇ ਜੀ। ਲਓ ਜੀ, ਆਪਾਂ ਨੇ ਸਾਰੀ ਸਿਲਾਈ ਪੁੱਠੀ ਬਣਾ ਲਈ। ਹੁਣ ਆ ਗਈ ਸਿੱਧੀ ਸਿਲਾਈ ਤੇ। ਇੱਕ ਕੁੰਡਾ ਆਪਣਾ ਉਤਾਰ ਲਿਆ ਜੀ। ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਦੋ, ਤਿੰਨ। ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਕੇ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਸਾਈਡ ਵਾਲਾ ਵੀ ਸਿੱਧੇ ਹੀ ਬੁਣ ਲਾਂਗੇ ਜੀ ਆਪਾਂ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਸਾਰੇ ਪੁੱਠੀ ਬਣਾਵਾਂਗੇ ਜੀ। ਪੁੱਠੇ ਪਾਸੇ ਆਪਾਂ ਕੋਈ ਡਿਜਾਇਨ ਨਹੀਂ ਬਣਾਉਣਾ ਜੀ।
ਲਓ ਜੀ, ਪੁੱਠੀ ਸਿਲਾਈ ਬਣ ਗਈ ਆਪਣੀ। ਹੁਣ ਆ ਗਈ ਸਿੱਧੀ ਸਿਲਾਈ। ਫਿਰ ਆਪਾਂ ਇੱਕ ਕੁੰਡਾ ਉਤਾਰਾਂਗੇ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ, ਬਣ ਕੇ ਬਹੁਤ ਪਿਆਰਾ ਲੱਗਦਾ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਪੁੱਠੇ ਬਣਾ ਲਏ ਜੀ ਆਪਾਂ ਨੇ। ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਫਿਰ ਪੁੱਠੇ ਬਣਾਵਾਂਗੇ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਇੱਕ, ਦੋ, ਤਿੰਨ, ਸਾਈਡ ਵਾਲਾ ਵੀ ਸਿੱਧਾ ਹੀ ਬਣਾਵਾਂਗੇ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਸਾਰੀ ਪੁੱਠੀ ਬਣਾਵਾਂਗੇ ਜੀ। ਲਓ ਜੀ, ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ। ਹੁਣ ਸਿੱਧੀ ਸਿਲਾਈ ਤੇ ਆ ਗਏ ਜੀ। ਫਿਰ ਆਪਾਂ ਨੇ ਉੱਦਾਂ ਹੀ ਤਿੰਨ ਕੁੰਡੇ ਸਿੱਧੇ ਜੀ। ਇੱਕ, ਦੋ, ਤਿੰਨ, ਫਿਰ ਤਿੰਨ ਕੁੰਡੇ ਪੁੱਠੇ ਜੀ। ਇੱਕ, ਦੋ, ਤਿੰਨ, ਫਿਰ ਤਿੰਨ ਕੁੰਡੇ ਸਿੱਧੇ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਪੁੱਠੇ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਜੀ। ਇੱਕ, ਦੋ, ਤਿੰਨ, ਸਾਈਡ ਵਾਲਾ ਵੀ ਸਿੱਧਾ ਹੀ ਬੁਣਾਂਗੇ ਜੀ। ਹੁਣ ਆ ਗਏ ਜੀ ਆਪਾਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਆਪਣੀ ਪੁੱਠੀ ਬਣਨੀ ਹੈ ਜੀ ਸਾਰੀ। ਬਿਲਕੁਲ ਸੌਖਾ ਡਿਜਾਇਨ ਹੈ ਜੀ, ਬਸ ਪੁੱਠੇ ਸਿੱਧੇ ਕੁੰਡਿਆਂ ਦੀ ਡਿਜਾਇਨ ਹੈ ਜੀ। ਨਾ ਕੋਈ ਕੁੰਡਾ ਘਟਾਉਣਾ, ਨਾ ਵਧਾਉਣਾ, ਨਾ ਜਾਲੀ ਪੈਂਦੀ ਇਹਦੇ 'ਚ। ਆ ਗਈ ਸਿੱਧੀ ਸਿਲਾਈ ਤੇ।
ਚਾਰ ਕੁੰਡੇ ਆਪਾਂ ਫਿਰ ਸਿੱਧੇ ਬਣਾਉਣੇ ਨੇ ਜੀ। ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ। ਇੱਕ, ਦੋ, ਤਿੰਨ। ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਇੱਕ, ਦੋ, ਤਿੰਨ। ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ। ਇੱਕ, ਦੋ, ਤਿੰਨ। ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਇੱਕ, ਦੋ, ਤਿੰਨ। ਇੱਕ ਸਾਈਡ ਵਾਲਾ ਵੀ ਸਿੱਧਾ ਹੀ ਬਣਾਵਾਂਗੇ। ਫਿਰ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਆਪਣੀ ਸਾਰੀ ਪੁੱਠੀ ਬਣਨੀ ਹੈ ਜੀ। ਲਓ ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਹੁਣ ਫੇਰ ਆ ਗਈ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਫਿਰ ਉਵੇਂ ਆਪਾਂ ਬਣਾਵਾਂਗੇ ਜੀ। ਇੱਕ, ਦੋ, ਤਿੰਨ। ਤਿੰਨ ਕੁੰਡੇ ਸਿੱਧੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ। ਫਿਰ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਫਿਰ ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡੇ ਪੁੱਠੇ ਬਣਾਵਾਂਗੇ ਜੀ। ਧਾਗਾ ਪਿੱਛੇ ਕਰਕੇ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਸਾਈਡ ਵਾਲਾ ਕੁੰਡਾ ਵੀ ਸਿੱਧਾ ਹੀ ਬਣਾਵਾਂਗੇ ਜੀ। ਹੁਣ ਆ ਗਏ ਜੀ ਆਪਾਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਸਾਰੀ ਆਪਾਂ ਪੁੱਠੀ ਬਣਾਵਾਂਗੇ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਜੀ, ਲਾਈਕ ਤੇ ਸ਼ੇਅਰ ਵੀ ਕਰੋ ਜੀ। ਲਓ ਜੀ, ਪੁੱਠੀ ਸਿਲਾਈ ਆਪਾਂ ਨੇ ਸਾਰੀ ਪੁੱਠੀ ਬਣਾ ਲਈ ਜੀ। ਹੁਣ ਆ ਗਏ ਜੀ ਆਪਾਂ ਸਿੱਧੀ ਸਿਲਾਈ ਤੇ। ਇਹ ਆਪਾਂ ਨੇ ਪੰਜ ਸਿਲਾਈਆਂ ਬਣਾ ਲਈਆਂ ਜੀ, ਇਹ ਵਾਲੀਆਂ ਪੁੱਠੀਆਂ ਜੀ। ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਆਪਾਂ ਸਾਰੀ ਸਿਲਾਈ ਸਿੱਧੀ ਬਣਾਵਾਂਗੇ ਜੀ। ਪਹਿਲਾਂ ਇੱਕ ਪੂਰੀ ਸਿਲਾਈ ਆਪਾਂ ਨੇ ਸਿੱਧੀ ਬਣਾ ਲੈਣੀ ਹੈ ਜੀ।
ਪੂਰੀ ਸਿਲਾਈ ਆਪਾਂ ਸਿੱਧੀ ਬਣਾ ਲਈ ਜੀ। ਹੁਣ ਆ ਗਏ ਜੀ ਆਪਾਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਆਪਾਂ ਸਾਰੀ ਪੁੱਠੀ ਬਣਾਵਾਂਗੇ ਜੀ। ਪੁੱਠੀ ਸਿਲਾਈਆਂ ਸਾਰੀਆਂ ਪੁੱਠੀਆਂ ਪੈਣਗੀਆਂ, ਇੱਧਰ ਕੋਈ ਡਿਜਾਇਨ ਨਹੀਂ ਬਣਦਾ ਜੀ। ਬਣਾ ਲਈ ਸਾਰੀ ਪੁੱਠੀ ਸਿਲਾਈ ਆਪਾਂ ਨੇ। ਹੁਣ ਆ ਗਏ ਜੀ ਆਪਾਂ ਸਿੱਧੀ ਸਿਲਾਈ ਤੇ। ਇੱਕ ਕੁੰਡਾ ਆਪਾਂ ਉਤਾਰਾਂਗੇ ਜੀ। ਹੁਣ ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਹੁਣ ਤਿੰਨ ਕੁੰਡੇ ਆਪਾਂ ਇਹ ਵਾਲੇ ਪਹਿਲਾਂ ਸਿੱਧੇ ਬੁਣੇ ਸੀ ਜੀ, ਹੁਣ ਪੁੱਠੇ ਬੁਣੇ ਨੇ। ਹੁਣ ਇਹ ਵਾਲੇ ਪੁੱਠੇ ਬੁਣੇ ਹੋਏ ਸੀ, ਹੁਣ ਇਹ ਸਿੱਧੇ ਬਣਾਵਾਂਗੇ ਜੀ। ਇੱਕ, ਦੋ, ਤਿੰਨ। ਫਿਰ ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਦੋ, ਤਿੰਨ। ਫਿਰ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਤਿੰਨ। ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਜੀ। ਹੁਣ ਆ ਗਈ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਆਪਣੀ ਸਾਰੀ ਪੁੱਠੀ ਬਣਨੀ ਹੈ ਜੀ। ਸਾਰੀ ਸਿਲਾਈ ਪੁੱਠੀ ਬਣਾ ਲੈਣੀ ਜੀ। ਲਓ ਜੀ, ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ। ਹੁਣ ਆ ਗਈ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਾਂਗੇ ਜੀ। ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ, ਦੋ, ਤਿੰਨ। ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਦੋ, ਤਿੰਨ। ਫਿਰ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਤਿੰਨ ਕੁੰਡੇ ਬੁਣਾਂਗੇ ਜੀ ਸਿੱਧੇ, ਤਿੰਨ ਕੁੰਡੇ ਪੁੱਠੇ ਜੀ, ਇੱਕ ਕੁੰਡਾ ਸਿੱਧਾ ਜੀ। ਫਿਰ ਆ ਗਈ ਜੀ ਪੁੱਠੀ ਸਿਲਾਈ ਤੇ ਆਪਾਂ। ਪੁੱਠੀ ਸਿਲਾਈ ਫੇਰ ਸਾਰੀ ਪੁੱਠੀ ਬਣੂਗੀ ਜੀ।
ਲਓ ਜੀ, ਸਾਰੀ ਸਿਲਾਈ ਆਪਣੀ ਪੁੱਠੀ ਬਣਾ ਲਈ ਆਪਾਂ ਨੇ। ਹੁਣ ਆ ਗਈ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਫੇਰ ਆਪਾਂ ਇੱਕ ਕੁੰਡਾ ਉਤਾਰ ਲਾਂਗੇ ਜੀ। ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ। ਤਿੰਨ ਕੁੰਡੇ ਸਿੱਧੇ ਜੀ, ਤਿੰਨ ਕੁੰਡੇ ਫਿਰ ਪੁੱਠੇ ਜੀ, ਤਿੰਨ ਕੁੰਡੇ ਸਿੱਧੇ ਜੀ, ਤਿੰਨ ਕੁੰਡੇ ਪੁੱਠੇ ਜੀ, ਇੱਕ ਕੁੰਡਾ ਸਿੱਧਾ ਜੀ। ਪੁੱਠੀ ਸਿਲਾਈ ਸਾਰੀ ਪੁੱਠੀ ਬਣਾਵਾਂਗੇ ਜੀ। ਸਾਰੀ ਸਿਲਾਈ ਪੁੱਠੀ ਬਣਾ ਲਈ ਜੀ ਆਪਾਂ ਨੇ। ਹੁਣ ਆ ਗਈ ਸਿੱਧੀ ਸਿਲਾਈ ਤੇ। ਤਿੰਨ ਕੁੰਡੇ ਪੁੱਠੇ ਜੀ, ਤਿੰਨ ਕੁੰਡੇ ਸਿੱਧੇ ਜੀ। ਇੱਕ, ਦੋ, ਤਿੰਨ, ਇੱਕ, ਦੋ, ਤਿੰਨ, ਤਿੰਨ ਕੁੰਡੇ ਪੁੱਠੇ ਜੀ, ਤਿੰਨ ਕੁੰਡੇ ਸਿੱਧੇ ਜੀ, ਤਿੰਨ ਕੁੰਡੇ ਪੁੱਠੇ ਜੀ, ਇੱਕ ਕੁੰਡਾ ਸਿੱਧਾ ਜੀ। ਪੁੱਠੀ ਸਿਲਾਈ ਤੇ ਜੀ, ਪੁੱਠੀ ਸਿਲਾਈ ਸਾਰੀ ਆਪਣੀ ਪੁੱਠੀ ਬਣਨੀ ਹੈ ਜੀ। ਲਓ ਜੀ, ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣ ਗਈ। ਹੁਣ ਆ ਗਈ ਜੀ ਆਪਾਂ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਇੱਕ ਕੁੰਡਾ ਉਤਾਰ ਲਿਆ ਜੀ, ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ, ਤਿੰਨ ਕੁੰਡੇ ਸਿੱਧੇ ਜੀ, ਤਿੰਨ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ, ਤਿੰਨ ਕੁੰਡੇ ਸਿੱਧੇ ਜੀ, ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਜੀ।
ਲਓ ਜੀ, ਆਪਣੇ ਦੋ ਡਿਜਾਇਨ ਬਣ ਗਏ ਜੀ। ਬਸ ਇੱਦਾਂ ਹੀ ਇੱਦਾਂ ਅੱਗੇ ਬਣੀ ਜਾਣਾ ਜੀ। ਇਹ ਡਿਜਾਇਨ ਬਹੁਤ ਸੋਹਣਾ ਲੱਗਦਾ ਜੀ ਬਣ ਕੇ, ਸਿੰਪਲ ਜਿਹਾ ਡਿਜਾਇਨ ਹੈ ਜੀ। ਬਣਾਓ ਜੀ ਆਪਣੇ ਕੋਟੀ ਸਵੈਟਰ 'ਤੇ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।